ਕਿ ਸਾਰਾ ਨਗਰ ਵਲਟੋਹਾ ਹੀ ਸਮਝ ਲਈਏ, ਸੈਂਕੜੇ ਪਰਿਵਾਰ ਅੱਜ ਵਲਟੋਹਾ ਪਿੰਡ ਚੋਂ ਅਕਾਲੀ ਦਲ ਨੂੰ ਛੱਡ ਕੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਨੂੰ ਜਿਹੜਾ ਉਹਨਾਂ ਨੇ ਅਪਣਾਇਆ ਤੇ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ। ਹੋਰ ਕਈ ਪੰਚਾਇਤਾਂ ਵੀ ਜਿਹੜੀਆਂ ਕਾਂਗਰਸ ਨੂੰ ਛੱਡ ਕੇ ਵੀ ਅੱਜ ਸਾਡੇ ਨਾਲ ਸ਼ਾਮਲ ਹੋਈਆਂ। ਟਿੱਬੀਪੁਰ ਪੰਚਾਇਤ ਵੀ ਸ਼ਾਮਲ ਹੋਈ ਆ, ਮਲਕਾਬਾਦੀ ਚ ਵੀ ਹੋਏ ਆ।
ਇਹ ਐਮਐਲਏ, ਸਾਬਕਾ ਐਮਐਲਏ ਵਿਰਸਾ ਸਿੰਘ ਵਲਟੋਹਾ ਦਾ ਪਿੰਡ ਵਲਟੋਹਾ ਜਿਹੜਾ ਤੁਸੀਂ ਕਿਹਾ ਸ਼ਾਮਲ ਹੋ ਗਿਆ, ਕਿ ਇਸ ਨੂੰ ਵੱਡੀ ਉਪਲਬਧੀ ਜਿਹੜੀ ਮੰਨਦੇ ਜੇ ਸਰਕਾਰ ਦੀ?
ਬਿਲਕੁਲ ਵੀਰੇ, ਬਹੁਤ ਵੱਡੀ ਉਪਲਬਧੀ ਮੰਨਦਾ ਵਾ, ਕਿਉਂਕਿ ਤੁਸੀਂ ਇਹ ਇਕੱਠ ਵੇਖ ਹੀ ਸਕਦੇ ਹੋ। ਇਹ ਲਗਭਗ ਜ਼ਿਆਦਾ ਜਿਹੜਾ ਵਲਟੋਹੇ ਪਿੰਡ ਦਾ ਇਕੱਠ ਹੈ, ਕਿੰਨੀ ਵੱਡੀ ਗਿਣਤੀ ਵਿੱਚ ਲੋਕ ਆਏ ਆ ਤੇ ਅੱਜ ਬਹੁਤ ਵੱਡਾ ਜਿਹੜਾ ਬਲ ਆ ਉਹ ਆਮ ਆਦਮੀ ਪਾਰਟੀ ਨੂੰ ਇੱਥੋਂ ਮਿਲਿਆ।
ਇੱਕ ਸਰ ਵੇਖਿਆ ਜਾ ਰਿਹਾ ਕਿ ਜਦੋਂ ਦਾ ਇਹ ਰੌਲਾ ਪਿਆ ਕਿ ਜਿਹੜੇ ਵਲਟੋਹੇ ਦੇ ਜਿਹੜੇ ਪਰਿਵਾਰ ਨੇ ਕਈ ਸ਼ਾਮਲ ਹੋ ਰਹੇ ਨੇ ਤੇ ਕਈ ਫੇਸਬੁੱਕ ਤੇ ਪੋਸਟਾਂ ਵੀ ਪਾਈਆਂ ਜਾ ਰਹੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਪੋਸਟਾਂ ਦਾ ਵੀਰੇ ਜਿਹੜੀਆਂ ਪਾਉਂਦੇ ਆ, ਵਿਰੋਧੀਆਂ ਦਾ ਕੰਮ ਹੁੰਦਾ ਦੂਸ਼ਣਬਾਜ਼ੀ ਕਰਨੀ। ਤੁਸੀਂ ਆ ਜਿੰਨੇ ਪਰਿਵਾਰ ਸ਼ਾਮਲ ਹੋਏ ਆ, ਇਹਨਾਂ 'ਚ ਦੱਸ ਦਿਓ ਵੀ ਕਿਹੜਾ ਮਾੜਾ ਬੰਦਾ। ਸਾਰੇ ਸਾਹਿਬੇ ਹਸੀਅਤ ਬੰਦੇ ਆ, ਖਾਨਦਾਨੀ ਬੰਦੇ ਜਿਹੜੇ ਅੱਜ ਸ਼ਾਮਲ ਹੋਏ।
ਹੁਣ ਕੀ ਹਲਕੇ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੇ?
ਹਲਕੇ ਦੇ ਲੋਕਾਂ ਨੂੰ ਵੀਰੇ ਮੈਂ ਤਾਂ ਇਹੀ ਅਪੀਲ ਕਰਨੀ ਚਾਹਣਾ ਕਿ ਆਪਾਂ ਹਲਕੇ ਦੀ ਅਸੀਂ ਦੂਸ਼ਣਬਾਜ਼ੀਆਂ ਨਹੀਂ ਕਰ ਲਾਉਣੀਆਂ। ਅਸੀਂ ਇੱਥੇ ਮਿਹਣੇ ਨਹੀਂ ਲੋਕਾਂ ਨਾਲ ਭਿੜਨੇ, ਅਸੀਂ ਹਲਕੇ ਦੀ ਤਰੱਕੀ ਕਰਨੀ ਹੈ, ਹਲਕੇ ਨੂੰ ਤਰੱਕੀ ਵੱਲ ਲੈ ਕੇ ਜਾਣਾ ਹੈ। ਤੇ ਮੇਰੀ ਇਹੀ ਅਪੀਲ ਆ, ਆਪਾਂ ਰਲ ਮਿਲ ਕੇ ਸਾਰੇ ਭਰਾ ਸਹਿਯੋਗ ਕਰੀਏ ਤੇ ਖੇਮਕਰਨ ਹਲਕੇ ਦੀ ਜਿਹੜੀ ਹੈ, ਜਿਹੜਾ ਬੜਾ ਪਛੜਿਆ ਹਲਕਾ ਸੀ, ਉਹਦੀ ਆਪਾਂ ਜਿਹੜੀ ਤਰੱਕੀ ਕਰਵਾਈਏ। ਜਿਹੜੇ ਪਿੰਡਾਂ ਦੇ ਵਿੱਚ ਵਿਕਾਸ ਦੇ ਕੰਮ ਹੈ ਉਹ ਵਿਕਾਸ ਦੇ ਕੰਮ ਕਰਵਾਈਏ, ਕਿਉਂਕਿ ਅੱਗੇ ਬਹੁਤ ਪਛੜ ਗਏ ਆ।
ਐਮਐਲਏ ਸਾਹਿਬ, ਸਰਪੰਚੀ ਦੀਆਂ ਵੋਟਾਂ ਨੂੰ ਲੈ ਕੇ ਇੱਕ ਵੱਡਾ ਸਵਾਲ ਹਲਕੇ ਦੇ ਲੋਕਾਂ ਦੇ ਵਿੱਚ ਬਣਿਆ ਹੋਇਆ ਹੈ ਕਿ ਸੁਖਪਾਲ ਸਿੰਘ ਭੁੱਲਰ ਨੇ ਜਿਸ ਤਰ੍ਹਾਂ ਸਿੱਧੀਆਂ ਸਰਪੰਚੀਆਂ ਜਾਰੀ ਕੀਤੀਆਂ ਸੀ, ਇਸ ਵਾਰ ਵੋਟਾਂ ਹੋਣਗੀਆਂ ਜਾਂ ਫਿਰ ਕੋਈ ਆਮ ਆਦਮੀ ਪਾਰਟੀ ਵੱਲੋਂ ਵੀ ਇਸ ਤਰ੍ਹਾਂ ਕੀਤਾ ਜਾਊਗਾ?
ਇਕੱਲਾ ਸੁਖਪਾਲ ਭੁੱਲਰ ਕਿਉਂ, ਥੋੜਾ ਤੁਸੀਂ ਪਿੱਛੇ ਵੀ ਜਾਓ, ਉਹਨਾਂ ਦਾ ਵੀ ਨਾਮ ਲਓ।
ਹਾਂਜੀ, ਉਹਨਾਂ ਵੀ ਜੀ ਕੀਤਾ ਸੀ ਜੀ।
ਉਹਨਾਂ ਦਾ ਕੀ ਨਾਂ ਸੀ?
ਵਿਰਸਾ ਸਿੰਘ ਵਲਟੋਹਾ।
ਬਸ ਉਹਨਾਂ ਵਰਗੀ ਰੀਤ ਇੱਥੇ ਨਹੀਂ ਪਊਗੀ ਵੀਰੇ, ਉਹ ਰੀਤਾਂ ਖਤਮ ਕਰਨੀ। ਇੱਥੇ ਮੇਰੀ ਪਹਿਲਾਂ ਕੋਸ਼ਿਸ਼ ਹੋਊਗੀ ਇੱਕ ਵਧੀਆ ਟੀਮ ਆਪਣੇ ਹਲਕੇ ਦੇ ਜ਼ਿੰਮੇਵਾਰ ਸੱਜਣਾਂ ਦੀ ਬਣਾਈਏ, ਉਹ ਲੋਕਾਂ ਨੂੰ ਸਰਬਸੰਮਤੀਆਂ ਕਰਾਉਣ, ਲੋਕਾਂ ਦੇ ਫੈਸਲੇ ਨਾਲ ਸਰਪੰਚੀਆਂ ਬਣਨ। ਜੇ ਨਹੀਂ ਤਾਂ ਫਿਰ ਆਮ ਪਬਲਿਕ ਜਿਹੜੀ ਉਹ ਸਰਪੰਚ ਚੁਣੇ ਜਿਹਨੂੰ ਉਹ ਚੁਣਨਾ ਚਾਹੁੰਦੀ ਹੈ।
ਧੁਰ ਸਾਹਿਬ, ਇੱਕ ਗੱਲ ਹੋਈ ਸੀ, ਇੱਥੇ ਕਾਫੀ ਚਰਚਿਤ ਚਿਹਰਾ ਹੈ ਜਰਮਲ ਸਰਪੰਚ ਦਾ, ਉਹ ਸਟੇਜ ਤੇ ਕਿਤੇ ਨਜ਼ਰ ਨਹੀਂ ਆਏ, ਕੀ ਗੱਲ ਹੋ ਗਈ?
ਮੇਰੇ ਕੋਈ ਇਹੋ ਜਿਹੀ ਗੱਲ ਨਹੀਂ। ਅੱਜ ਜਿਹੜੇ ਆਹੀ ਪਰਿਵਾਰ ਸ਼ਾਮਲ ਹੋਏ ਆ, ਜਿਹੜੇ ਆ ਤੁਹਾਡੇ ਸਾਹਮਣੇ ਆ, ਉਹ ਵਿਰੋਧੀ ਆਪਣੇ ਆਪ ਹੀ ਉਹ ਗੱਲਾਂ ਫੈਲਾਉਂਦੇ ਰਹਿੰਦੇ ਆ। ਜਿੱਦਣ ਉਹ ਆਉਣਗੇ, ਉਹ ਵੀ ਤੁਹਾਨੂੰ ਦੱਸ ਦਿਆਂਗੇ।